ਮਨਾ ਹਰਦੀਪ ਸਿੰਘ ਗਿਆਸਪੁਰਾ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਕਾਦੀਆਂ ਜ਼ਿਲ੍ਹਾ ਲੁਧਿਆਣਾ ਹਫਤੇ ਦੇ ਵਿੱਚ ਦੂਜੀ ਵਾਰੀ ਤੁਸੀਂ ਖੰਨਾ ਰਾਹੋਂ ਰੋਡ ਨੂੰ ਬੰਦ ਕੀਤਾ ਹੋਇਆ ਧਰਨਾ ਲਾਇਆ ਵਾ ਕੀ ਕਾਰਨ ਦੇਖੋ ਇਹ ਚ ਸਾਡਾ ਜਿਹੜਾ ਮੁੱਖ ਕਾਰਨ ਆ ਵੀ ਸਾਡੇ ਇੱਕ ਟ੍ਰੇਨ ਜਾਂਦੀ ਆ ਊਰਨੇ ਤੋਂ ਲੈ ਕੇ ਆਪਣੇ ਟੰਡਿਆ ਸੈਫਨ ਤੱਕ ਉਹਦਾ ਅਸੀਂ ਬੜੇ ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਆ ਉਹਦੇ ਉੱਤੇ ਨਜਾਇਜ਼ ਕਬਜ਼ੇ ਕਰੇ ਹੋਏ ਨੇ ਲੋਕਾਂ ਦੇ ਕਿਉਂਕਿ ਜਰ ਵੀ ਹਰ ਸਾਲ ਬਾੜ ਆਉਂਦੀ ਆ ਸਾਡੇ ਇਲਾਕੇ ਦੇ ਵਿੱਚ 11 ਏਕੜ ਪਾਣੀ ਦੇ ਨਾਲ ਫਸਲ ਖਰਾਬ ਹੋ ਜਾਂਦੀ ਆ ਅਸੀਂ ਲੰਬੇ ਸਮੇਂ ਤੋਂ ਸੰਘਰਸ਼ ਲੜ ਕੇ ਇਹਦਾ ਕੰਮ ਚਲਵਾਇਆ ਸੀ ਪਰ ਕੱਲ ਫੇਰ ਉੱਥੇ ਮਿੰਟਰੀ ਦਾ ਵੀ ਕੰਮ ਬਾਰੋਕ ਦਿੱਤਾ ਗਿਆ ਵਾ ਤੇ ਕੰਮਾਂ ਵਾ ਬੰਦਾ ਅਸੀਂ ਉਸ ਰੋਸ ਵੱਜੋ ਅੱਜ ਧਰਨਾ ਲਾਇਆ ਗਿਆ ਪਰਸੋ ਵੀ ਤੁਹਾਡੇ ਪ੍ਰਸ਼ਾਸਨ ਨਾਲ ਮੀਟਿੰਗ ਹੋਣੀ ਹੈ ਉਹ ਵੀ ਚਲਵਾ ਦਿਓ ਸਰਸਾਥਰ ਨੇ ਸਾਨੂੰ ਕਹਲ ਉਦੋਂ ਭਰੋਸਾ ਦਿੱਤਾ ਸੀ ਵੀ ਕੰਮ ਚਲਾਵਾਂਗੇ ਮਿੰਟਰੀ ਕਰਾਵਾਂਗੇ ਪਰ ਮਿੰਟਰੀ ਦਾ ਕੰਮ ਬੰਦ ਹੋ ਗਿਆ ਕੱਲ ਕੋਈ ਨਹੀਂ ਮਿੰਟਰੀ ਆਖੀ ਤੇ ਗੜੀ ਪਿੰਡੇ ਮਸ਼ੀਨਾਂ ਚੱਲੀਆਂ ਨੇ ਉਤੋਂ ਕਹਾ ਬੰਦਾ ਕਿਉਂਕਿ ਬਾਰਸ਼ ਦਾ ਟਾਈਮ ਆ ਕਦੇ ਵੀ ਬਾਰਸ਼ ਆ ਸਕਦੀ ਆ ਤੇ ਕੁਝ ਜਿਹੜੇ ਨੰਜਾਇਜ਼ ਕਬਜ਼ੇ ਨੇ ਉਹਨਾਂ ਨੂੰ ਅਜੇ ਢਾਇਆ ਨਹੀਂ ਗਿਆ ਇਹ ਸਾਨੂੰ ਰੋਸ ਆ ਇਸ ਕਰਕੇ ਅਸੀਂ ਅੱਜ ਇੱਥੇ ਬੈਠੇ ਆ ਧਰਨਾ ਕਦੋਂ ਸਮਾਪਤ ਕੀਤਾ ਜਾਊਗਾ ਧਰਨਾ ਜਦ ਤੱਕ ਕੰਮ ਨਹੀਂ ਚਲਾਉਂਦੇ ਜਦ ਤੱਕ ਅਸੀਂ ਧਰਨਾ ਆਪਣਾ ਇਸੇ ਤਰ੍ਹਾਂ ਚਲਾਵਾਂਗੇ ਕੀ ਨਾ ਵਜੇ ਮੇਰਾ ਨਾਮ ਕੁਲਦੀਪ ਸਿੰਘ ਆ ਜੀ ਜ਼ਿਲ੍ਹਾ ਮੀਰਪੁਰ ਪ੍ਰਧਾਨ ਬੀਕੇ ਜੂ ਕਾਦੀਆਂ ਅੱਲਾਹ ਰਾਹੋ ਰੋਡ ਤੇ ਤੁਸੀਂ ਧਰਨਾ ਲਾਇਆ ਹੋਇਆ ਵਾ ਕੀ ਕਾਰਨ ਇਹਦਾ ਕਾਰਨ ਆਇਆ ਜਿਹੜੀ ਆ ਡਰੇਨ ਲੰਘਦੀ ਆ ਆਪਣੇ ਕੋਲਚੀਆਂ ਆ ਇਹ ਪਿੰਡ ਉਰਨ ਤੋਂ ਸਟਾਰਟ ਹੋ ਕੇ ਗੜੀ ਤੋਂ ਹੁੰਦੀ ਪਾਥਲਾ ਪਾਲ ਮਾਰਿਆਂ ਦੀ ਢੰਡੇ ਸੈਂਫਲ ਤੱਕ ਪਾਣੀ ਇਹਦਾ ਜਾਂਦਾ ਸੀ ਪਿਛਲੇ 40-50 ਸਾਲਾਂ ਤੋਂ ਲੋਕਾਂ ਨੇ ਇਹਦੇ ਉੱਤੇ ਕਬਜ਼ਾ ਕਰਕੇ ਨਜਾਇਜ਼ ਕਬਜ਼ੇ ਕਰਕੇ ਇਹਨੂੰ ਬੰਦ ਕੀਤਾ ਹੋਇਆ ਸੀ ਸਾਡੇ ਜਥੇਬੰਦੀ ਬੀ. ਜੀ. ਕਾਦੀਆਂ ਪਿਛਲੇ 7-8 ਸਾਲਾਂ ਤੋਂ ਲੋਕਾਂ ਦੇ ਸਹਿਯੋਗ ਨਾਲ ਇਹਨੂੰ ਡਰੇਨ ਨੂੰ ਖਲਵਾਉਣ ਦਾ ਯਤਨ ਕਰ ਰਹੀ ਆ ਹੁਣ ਕੁਝ ਦਿਨ ਪਹਿਲਾਂ ਪ੍ਰਸ਼ਾਸਨ ਵੱਲੋਂ ਇਹਦੀ ਮਨਤੀ ਕਰਵਾ ਕੇ ਕੰਮ ਸਟਾਰਟ ਕੀਤਾ ਗਿਆ ਦੀ ਪਟਾਈ ਦਾ ਹੁਣ ਦੋ ਤੇ ਦੋ ਦਿਨ ਕੰਮ ਚਲੇ ਦਵਾਦ ਇਹ ਕਬਜ਼ਾਕਾਰੀ ਲੋਕਾਂ ਨੇ ਇਹਦਾ ਡਰੇਨ ਦਾ ਕੰਮ ਰੋਕ ਦਿੱਤਾ ਜੀ ਪ੍ਰਸ਼ਾਸਨ ਨੇ ਉਹਨਾਂ ਤੇ ਕੋਈ ਕਾਰਵਾਈ ਨਹੀਂ ਕੀਤੀ ਪ੍ਰਸ਼ਾਸਨ ਨਾਲ ਤੁਹਾਡੀ ਪਰਸੋ ਵੀ ਕਮੇਟੀਿੰਗ ਹੋਈ ਆ ਉਸ ਮੀਟਿੰਗ ਦੇ ਵਿੱਚ ਦੀ ਦੋਏ ਜੱਥੇਬੰਦੀਆਂ ਬੁਲਾਏ ਗਿਆ ਵੀ ਸਾਰੇ ਆਲੇ-ਦਾਲ ਵਾਲੇ ਪਿੰਡਾਂ ਦੇ ਲੋਕ ਵੀ ਬੁਲਾਏ ਗਏ ਸੀ ਜਿਹਦੇ ਵਿੱਚ ਤੁਹਾਡੇ ਨਾਲ ਦੀ ਜੱਥੇਬੰਦੀ ਆ ਤੁਸੀਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਅਸੀਂ ਉਹਨਾਂ ਨੂੰ ਸਮਝਾਇਆ ਜੀ ਬਹੁਤ ਵੀ ਇਹਦਾ ਸਰਕਾਰੀ ਡਰੇਨ ਆ ਇਹਦਾ ਨਿਕਲੇਦਾ ਆਪਣੇ ਆ ਜਿਹੜੀ ਅਸੀਂ ਪਿੰਡ ਡੁੱਬਦਿਆਂ ਤਿੰਨ ਚਾਰ ਪਿੰਡ ਡੁੱਬਦਿਆਂ ਪਾਣੀ ਉਰੀ ਆ ਇਕੱਠਾ ਹੋ ਜਾਂਦਾ ਵੀ ਇਹਨਾਂ ਨੂੰ ਫਾਇਦਾ ਹੋਊਗਾ ਪਰ ਜਿਹੜੇ ਕਾਬਜਾਕਾਰੀ ਲੋਗ ਨੇ ਉਹ ਨਹੀਂ ਮੰਨ ਰਹੇ ਜੀ ਜਿਹੜਾ ਧਰਨਾ ਲਾਇਆ ਹੋਇਆ ਕਦੋਂ ਤੱਕ ਸਮਾਪਤ ਕਰ ਦਿੱਤਾ ਜਾਏ ਇਹ ਹੁਣ ਜੀ ਅਸੀਂ ਪੱਕਾ ਧਰਨਾ ਲਾ ਦਿੱਤਾ ਇਹਦਾ ਕਦੇ ਸਾਨੂੰ ਪ੍ਰਸ਼ਾਸਨ ਭਰੋਸਾ ਦੇ ਕੇ ਠਾਲ ਦਿੰਦਾ ਹੁਣ ਅਸੀਂ ਜਦੋਂ ਥੇ ਜੀ ਸਿਰੇ થી ਕੰਮ ਨਹੀਂ ਹੁੰਦਾ ਅਸੀਂ ਨਹੀਂ ਉਠਣਾ ਹੈਗਾ ਜੀ ਬਾਜੀ ਇਲਾਵਾ ਮਨਪ੍ਰੀਤ ਸਿੰਘ ਖਲਾਲ ਜ਼ਿਲ੍ਹਾ ਜਰਨਲ ਸਿਕੰਦਰ ਬੀਕੇਜੂ ਕਾਦੀ ਆ ਤੱਕ ਲਾਇਆ ਕੀ ਹੈ ਇਹ ਧਰਨਾ ਜਿਹੜਾ ਲਾਇਆ ਅਸੀਂ ਇੱਕ ਸਾਡੇ ਇਲਾਕੇ ਦੀ ਕਰੀ ਨੇ ਜੋ ਪਿੰਡ ਊਰਨਾ ਤੋਂ ਢੰਡੇ ਪਿੰਡ ਤੱਕ ਕਰੀਬ 4 ਕਿਲੋਮੀਟਰ ਦਾ ਇਹਦਾ ਲੰਬਾ ਏਰੀਆ ਇੱਥੇ ਬਰਸਾਤੀ ਡਰੇਨ ਹੈ ਜਿਹੜੀ ਕਿ ਕੁਝ ਲੋਕਾਂ ਵੱਲੋਂ ਨਜਾਇਜ਼ ਕਬਜ਼ੇ ਕਰਕੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਬੰਦ ਕੀਤੀ ਗਈ ਹੈ ਕਾਦੀਆਂ ਜਥੇਬੰਦੀ ਪਿਛਲੇ 7-8 ਸਾਲਾਂ ਤੋਂ ਇਸ ਸੰਘਰਸ਼ ਕਰਦੀ ਆ ਰਹੀ ਹੈ ਕਿਉਂਕਿ ਹਜ਼ਾਰਾਂ ਏਕੜ ਜਦੋਂ ਬਰਸਾਤ ਆਉਂਦੀ ਹੈ ਖੜਾ ਦਾ ਪਾਣੀ ਆਉਂਦਾ ਹਜ਼ਾਰਾਂ ਏਕੜ ਫਸਲ ਹੈ ਇਸ ਡਰੇਨ ਬੰਦ ਹੋਣ ਦੇ ਕਾਰਨ ਜਿਹੜੀ ਉਹ ਫਸਲ ਖਰਾਬ ਹੋ ਜਾਂਦੀ ਹੈ ਸਾਡੀ ਮਿਹਨਤ ਨੂੰ ਗੂਰ ਪਿਆ ਪਿਛਲੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਨੇ ਇਹਦੇ ਦੀ ਇਹਦੀ ਮਿੰਤੀ ਕਰਵਾ ਕੇ ਗੜੀ ਪਿੰਡ ਦੀ ਮਿੰਤੀ ਕਰਵਾ ਕੇ ਜਦੋਂ ਅੱਗੇ ਮਿੰਤੀ ਕਰਵਾਉਣ ਲੱਗੇ ਤਾਂ ਕੁਝ ਬੰਦਿਆਂ ਨੇ ਇਹ ਮਿੰਤੀ ਬੰਦ ਕਰਵਾ ਦਿੱਤੀ ਗਈ ਹੈ ਉਸ ਤੋਂ ਬਾਅਦ ਸਾਡੀ ਲਗਾਤਾਰ ਪ੍ਰਸ਼ਾਸਨ ਨਾਲ ਗੱਲਬਾਤ ਹੁੰਦੀ ਰਹੀ ਪਰਸੋਂ 3 ਵਜੇ ਐਸ ਡੀ ਐਮ ਦਫ਼ਤਰ ਪ੍ਰਸ਼ਾਸਨ ਨਾਲ ਮੀਟਿੰਗ ਸੀ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀ ਕਿ ਇਹਦਾ ਕੰਮ ਜਿਹੜਾ ਕੱਲ ਲੰਘ ਚੁੱਕਿਆ ਵੀ ਉਸ ਨੂੰ ਸ਼ੁਰੂ ਕੀਤਾ ਜਾਊਗਾ ਲੇਕਿਨ ਉਹ ਕੰਮ ਹਲੇ ਤੱਕ ਸ਼ੁਰੂ ਨਹੀਂ ਕੀਤਾ ਪਤਾ ਨਹੀਂ ਕਿਸ ਦਵਾਰ ਅੰਦਰ ਪ੍ਰਸ਼ਾਸਨ ਜਿਹੜਾ ਇਹ ਕੰਮ ਕਰ ਰਿਹਾ ਕਿਉਂਕਿ ਇੱਕ ਪਾਸੇ ਹਜ਼ਾਰਾਂ ਏਕੜ ਫਸਲ ਹੈ ਹਜ਼ਾਰਾਂ ਕਿਸਾਨ ਨੇ ਜਿਨ੍ਹਾਂ ਦਾ ਸਾਰਾ ਕੁਝ ਖਤਮ ਹੋ ਜਾਂਦਾ ਬਰਸਾਤ ਦੇ ਨਾਲ ਉਹਨੇ ਇੱਕ ਪਾਸੇ ਕੁਝ ਉਹ ਲੋਕ ਨੇ ਜਿਨ੍ਹਾਂ ਨੇ ਇਸ ਡਰੇਨ ਉੱਤੇ ਪਿਛਲੇ 40-50 ਸਾਲ ਤੋਂ ਕਬਜ਼ਾ ਕੀਤਾ ਹੋਇਆ ਉਹਨਾਂ ਦੇ ਪ੍ਰੈਸ਼ਰ ਹੇਠ ਆ ਕੇ ਪ੍ਰਸ਼ਾਸਨ ਇਹ ਕੰਮ ਨਹੀਂ ਸ਼ੁਰੂ ਕਰ ਰਿਹਾ ਸੋ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਅੱਜ ਅਸੀਂ ਧਰਨਾ ਲਾ ਕੇ ਬੈਠ ਚੁੱਕੇ ਹਾਂ ਹੁਣ ਅਸੀਂ ਉਹਨਾਂ ਚਿਰ ਨਹੀਂ ਉੱਠਣਾ ਜਿੰਨਾ ਚਿਰ ਇਹਦਾ ਕੰਮ ਦੁਬਾਰਾ ਸ਼ੁਰੂ ਨਹੀਂ ਹੋਉਂਦਾ ਉਹਨਾਂ ਦੇ ਦਵਾ ਨਹੀਂ ਕੀ ਆਣ ਦਾ ਕੀ ਚੱਕਰ ਆ ਵੀ ਕੋਈ ਸਰਕਾਰੀ ਅਧਿਕਾਰੀ ਉਹਨਾਂ ਦੇ ਨਾਲ ਆ ਕੇ ਕਿਤਾ ਨਹੀਂ ਅਸੀਂ ਕਹਿ ਨਹੀਂ ਸਕਦੇ ਵੀ ਸਰਕਾਰੀ ਅਧਿਕਾਰੀ ਪਤਾ ਨਹੀਂ ਸਮਝ ਤੋਂ ਬਾਹਰ ਹੈ ਵੀ ਉਹ ਕੀ ਕਾਰਨ ਕੀ ਨੇ ਕਈ ਨਜਾਇਜ਼ ਸਾਰੀਆਂ ਹੋਈਆਂ ਹੋਈਆਂ ਨੇ ਕੋਈ ਬਿਲਡਿੰਗਾਂ ਪਈਆਂ ਹੋਈਆਂ ਨੇ ਇੱਕ ਕੋਲਡ ਸਟੋਰ ਆ ਉਹ ਕੰਧ ਪ੍ਰੋਪਰ ਇਹਦੇ ਵਿੱਚ ਆ ਰਹੀ ਹੈ ਮਿੰਤੀ ਕਰਕੇ ਨਿਸ਼ਾਨੀਆਂ ਲੱਗ ਚੁੱਕੀਆਂ ਨੇ ਤੇ ਪ੍ਰਸ਼ਾਸਨ ਉਧਰ ਨੂੰ ਜਾ ਹੀ ਨਹੀਂ ਰਿਹਾ ਨਾ ਅੱਗੇ ਮਿੰਤੀ ਹੋ ਰਹੀ ਹੈ ਨਹਿਰੀ ਵਿਭਾਗ ਵਾਲੇ ਨੇ ਕ੍ਰਿਸ਼ਨ ਕੁਮਾਰ ਨੇ ਜਿਹੜੇ ਨਹਿਰੀ ਵਿਭਾਗ ਜਿਹੜੇ ਇਹਨਾਂ ਦੇ ਸਚਾਈ ਵਿਭਾਗ ਦੇ ਸਕੱਤਰ ਨੇ ਸਾਰੇ ਸਾਰਿਆਂ ਦੇ ਵਿੱਚ ਇਹ ਆ ਵੀ ਉਹ ਬੜੇ ਕਾਬਲ ਅਫਸਰ ਨੇ ਬੜੇ ਅ ਬੜੇ ਸੂਝਵਾਨ ਅਫਸਰ ਨੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਹਾਡੇ ਨਹਿਰੀ ਵਿਭਾਗ ਤੇ ਕਬਜ਼ਾ ਹੋਇਆ ਹੈ ਪਿਛਲੇ 40 ਸਾਲਾਂ ਤੋਂ ਕਿ ਉਹ ਵੀ ਖਾਲੀ ਨਹੀਂ ਕਰਵਾ ਰਹੇ ਧਰਨਾ ਕਿੰਨੇ ਸਮੇਂ ਲਈ ਲੱਗਾ ਹੈ ਧਰਨਾ ਅਨੁਮਿਥੇ ਸਮੇਂ ਲਈ ਲੱਗ ਚੁੱਕਿਆ ਜੀ ਕਿਉਂਕਿ ਅਸੀਂ ਪਿਛਲੇ ਫ੍ਰਾਈਡੇ ਧਰਨਾ ਲਾਇਆ ਸੀ ਸਾਨੂੰ ਭਰੋਸਾ ਦਿੱਤਾ ਸੀ ਵੀ ਸੋਮਵਾਰ ਕੰਮ ਸ਼ੁਰੂ ਹੋ ਜਾਊਗਾ ਸੋਮਵਾਰ ਪ੍ਰਸ਼ਾਸਨ ਨੇ ਮੀਟਿੰਗ ਕਰ ਲਈ ਕੱਲ ਮੰਗਰਵਾਰ ਲੰਘ ਗਿਆ ਸੋ ਅੱਜ ਬੁੱਧਵਾਰ ਹੈ ਅੱਜ ਅਸੀਂ ਅੱਕ ਕੇ ਕਿਉਂਕਿ ਬਰਸਾਤਾਂ ਦੇ ਦਿਨ ਨੇ ਪਰਸੋਂ ਤੋਂ ਅਲਰਟ ਦੱਸਿਆ ਹੋਇਆ ਗਵਰਨਮੈਂਟ ਹੀ ਦੱਸ ਰਹੀ ਆ ਵੀ ਭਾਰੀ ਮੀਂਹ ਹੈ ਹੁਣ ਅਸੀਂ ਅੱਜ ਪੱਕੇ ਤੌਰ ਤੇ ਬੈਠ ਗਏ ਲੋਕ ਆ ਰਹੇ ਨੇ ਉਹਨਾਂ ਚਿਰ ਅਸੀਂ ਉੱਠਣਾ ਨਹੀਂ ਜਿੰਨਾ ਚਿਰ ਇਹਦਾ ਕੰਮ ਪ੍ਰੋਪਰ ਤੌਰ ਤੇ ਸ਼ੁਰੂ ਨਹੀਂ ਹੁੰਦਾ ਸੰਸਥਾ ਦੇ ਕੋਈ ਤੁਹਾਡੇ ਕੋਲ ਕੋਈ ਆਇਆ ਨਹੀਂ ਹਲੇ ਕੋਈ ਨਹੀਂ ਆਇਆ ਕਿਉਂਕਿ ਹੁਣ ਹੀ ਬੈਠੇ ਆ ਹਲੇ 15 ਮਿੰਟ ਹੋਏ ਨੇ ਹਲੇ ਤੱਕ ਕੋਈ ਨਹੀਂ ਆਇਆ ਸਾਡੇ ਕੋ ਆਵੇ ਨਾ ਆਵੇ ਕੰਮ ਸ਼ੁਰੂ ਕਰ ਦਵੇ ਅਸੀਂ ਆਪਣੇ ਕੋ ਸੱਦ ਕੇ ਕਿਸੇ ਨੂੰ ਲੈਣਾ ਕੀ ਆ ਅਸੀਂ ਇਹ ਥੋੜਾ ਖੜਾਣਾ